ਅੱਜ ਆਪਾਂ ਜਾ ਰਹੇ ਹਾਂ ਪਿੰਡ ਬੋਪਾਰਾਏ, ਜਿਹੜਾ ਕਿ ਤਰਨਤਾਰਨ ਜ਼ਿਲ੍ਹਾ, ਪੱਟੀ ਵਾਲੇ ਮੋੜ ਤੋਂ ਅੱਗੇ ਪਿੰਡ ਏ ਬੋਪਾਰਾਏ। ਉੱਥੇ ਬਾਈ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਉਹਨਾਂ ਕੋਲ ਨਾ ਤਿੰਨ AC ਆ, ਦੋ ਵਿੰਡੋ ਏ, ਇੱਕ ਸਪਲਿਟ ਏ। 3-4 ਦਿਨ ਪਹਿਲਾਂ ਆਪਣੇ ਨਾਲ ਗੱਲ ਹੋਈ ਸੀ ਤੇ ਬਾਈ ਜੀ ਹੁਣੀ ਕਹਿੰਦੇ ਵੀ ਤੁਸੀਂ ਆਪਣੇ AC ਕਰਕੇ ਜਾਓ, ਇਸ ਵਾਰੀ ਅਸੀਂ ਤੁਹਾਡੇ ਕੋਲ AC ਸਰਵਿਸ ਕਰਵਾਉਣੇ ਆ। ਤੇ ਇਸ ਟਾਈਮ ਆਪਾਂ ਰੋਡ ਹੈਗਾ NH 703B, ਆਪਣੇ ਵਾਲੀ ਸਾਈਡ ਦਾ A ਆ ਤੇ ਇੱਧਰ B road ਏ ਤੇ ਪਿੰਡ ਹੈਗਾ ਤੁੰਗ। ਇਸ ਤੋਂ ਅੱਗੇ ਤਕਰੀਬਨ ਆਪਣਾ 7 ਕੁ ਕਿਲੋਮੀਟਰ ਹੈਗਾ ਪੱਟੀ ਵਾਲਾ ਮੋੜ ਤੇ ਉਸ ਤੋਂ ਅੱਗੇ ਲਗਭਗ 2-3 ਕਿਲੋਮੀਟਰ ਹੈਗਾ ਬੋਪਾਰਾਏ ਪਿੰਡ। ਜਾ ਕੇ ਦੇਖਦੇ ਆਂ AC ਦੇ ਵਿੱਚ ਕੋਈ ਪ੍ਰੋਬਲਮ ਵੀ ਆ, ਕਿਉਂਕਿ AC ਹੁਣ ਬੰਦ ਨੇ ਤੇ ਜਦੋਂ ਆਪਾਂ ਸਰਵਿਸ ਕਰਨ ਜਾਂਦੇ ਆਂ ਤੇ ਕਈ ਵਾਰੀ ਏਸੀਆਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਨਿਕਲਦੀ ਆ। ਜਿਵੇਂ ਜ਼ਿਆਦਾਤਰ ਤਾਂ ਗੈਸ ਦੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਛੋਟੀ ਮੋਟੀ ਪ੍ਰੋਬਲਮ, ਜਦੋਂ AC ਬੰਦ ਹੋ ਜਾਂਦੀ ਤੇ ਉਦੋਂ ਆਪਾਂ ਉਵੇਂ ਇਹਨੂੰ ਡੱਕ ਦਿੰਦੇ ਆਂ ਤੇ ਜਾ ਕੇ ਚੈੱਕ ਵੀ ਕਰਨਾ ਪੈਂਦਾ। ਤੇ ਹੁਣ ਆਪਾਂ ਪਹੁੰਚਦੇ ਆਂ, ਦੇਖਦੇ ਆਂ। ਅੱਜ ਟਾਈਮ ਥੋੜ੍ਹਾ ਜਿਹਾ ਲੇਟ ਆ, ਲਗਭਗ 2:45 ਹੋ ਗਏ ਨੇ ਤੇ 15-20 ਮਿੰਟ ਅਜੇ ਆਪਾਂ ਨੂੰ ਜਾਂਦਿਆਂ ਲੱਗ ਜਾਣਾ। ਕਰਦੇ ਆਂ ਚੈੱਕ, ਦੇਖਦੇ ਆਂ, ਬਣੇ ਰਿਹਾ ਜੇ ਆਪਣੇ ਇਸ ਵਲੌਗ ਨਾਲ। ਮਿਲਦੇ ਆਂ ਤੁਹਾਨੂੰ ਅਗਲੀਆਂ ਰਾਵਾਂ ਤੇ। ਆ ਗਿਆ NHB ਤੇ ਟੋਲ ਪਲਾਜ਼ਾ ਬਣਿਆ, ਜਿਹੜਾ ਪੱਟੀ ਵਾਲੇ ਮੋੜ ਤੋਂ ਪਹਿਲਾਂ ਆਉਂਦਾ ਹੈਗਾ, ਕਿਉਂਕਿ ਸੜਕ ਵੀ ਨਵੀਂ ਬਣੀ, ਫਿਰ ਟੋਲ ਤਾਂ ਨਾਲ ਲੈਣਾ ਹੀ ਲੈਣਾ ਹੈ। ਪੱਟੀ ਵਾਲੇ ਮੋੜ ਤੋਂ ਪਹਿਲਾਂ ਜਿਹੜਾ ਨਾ ਰੇਲਵੇ ਫਾਟਕ ਪੈਂਦਾ ਸੀ, ਬਹੁਤ ਟਾਈਮ ਖਰਾਬ ਹੁੰਦਾ ਸੀ। ਤੇ ਇੱਧਰ ਵੀ ਹੁਣ ਨਵਾਂ ਪੁਲ ਬਣਿਆ ਆ, ਆਹ ਰੇਲਵੇ ਕਲੋਨੀ ਤੇ ਪੂਰਾ ਇੱਥੇ ਰਸ਼ ਰਹਿੰਦਾ, ਟ੍ਰੈਫਿਕ ਬਹੁਤ ਜ਼ਿਆਦਾ। ਜਿਵੇਂ ਜਿਵੇਂ ਰੋਡ ਬਣ ਬਣ ਕੇ ਤੇ ਪੂਰੀ ਤਰੱਕੀ ਦੇ ਵਿੱਚ ਪੰਜਾਬ ਆ ਰਿਹਾ ਹੈਗਾ। ਚੰਗੀ ਗੱਲ ਹੈ, ਸਾਫ਼ ਸੁਥਰਾ ਰੋਡ ਜਦੋਂ ਮਿਲਦਾ ਤੇ ਸਫ਼ਰ ਵੀ ਚੰਗਾ ਨਿਕਲ ਜਾਂਦਾ। ਇਹ ਆ ਗਿਆ ਪੱਟੀ ਵਾਲਾ ਮੋੜ, ਚੌਂਕ ਇਹਦਾ ਅਜੇ ਤੱਕ ਨਹੀਂ ਬਣਿਆ। ਤੇ ਇੱਧਰਲੇ ਬੰਨੇ ਗੁਰਦੁਆਰਾ ਸਾਹਿਬ ਬਣਿਆ ਆ ਤੇ ਇੱਥੋਂ ਆਪਾਂ ਖੱਬੇ ਹੋ ਜਾਣਾ ਖੇਮਕਰਨ ਵਾਲੀ ਸਾਈਡ ਨੂੰ, ਵਲਟੋਹੇ ਵਾਲੀ ਸਾਈਡ ਨੂੰ। ਇਹ ਪੱਟੀ ਬਹੁਤ ਵੱਡਾ ਸ਼ਹਿਰ, ਬਹੁਤ ਜ਼ਿਆਦਾ ਮਾਮਲਾ ਤਰਿਆ ਜਾਂਦਾ ਸੀ। ਕਹਿੰਦੇ ਪੱਟੀ ਦਾ 9 ਲੱਖ ਮਾਮਲਾ ਤਰਦਾ ਸੀ ਜਦੋਂ ਮੁਗਲ ਹਕੂਮਤ ਹੁੰਦੀ ਸੀ। ਆਹ ਵੇਖੋ ਕਿੰਨਾ ਸੋਹਣਾ ਸ਼ਾਨਦਾਰ ਗੁਰਦੁਆਰਾ, ਅਜੇ ਸੇਵਾ ਚੱਲਦੀ ਪਈ ਇੱਥੇ। ਬਾਪੂ ਜੀ, ਬੋਪਾਰਾਏ ਪਿੰਡ ਹੈ?
ਹਾਂ।
ਇੱਧਰੋਂ ਗਲੀ ਮੁੜ ਕੇ?
ਹਾਂ, ਇੱਧਰੋਂ ਆਏ।
ਠੀਕ ਹੈ ਜੀ। ਆਹ ਗਲੀ ਥਾਣੀ? ਠੀਕ ਹੈ ਜੀ, ਧੰਨਵਾਦ।
ਇਹ ਆ LG ਦਾ ਵਿੰਡੋ AC ਤੇ ਇਹਦੇ ਵਿੱਚ ਕੂਲਿੰਗ ਦੀ ਵੀ ਸਮੱਸਿਆ ਹੈਗੀ ਆ। ਪਿਛਲੀ ਵਾਰ ਇਹਦੇ ਵਿੱਚ ਗੈਸ ਵੀ ਭਰਾ ਚੁੱਕੇ ਸੀਗੇ, ਪਰ ਫਿਰ ਵੀ ਕੂਲਿੰਗ ਇਹਦੀ ਨਹੀਂ ਬਣੀ ਗੀ। ਤੇ ਹੁਣ ਆਪਾਂ AC ਨੂੰ ਚੈੱਕ ਕਰ ਲਿਆ ਹੈਗਾ ਤੇ ਚੈੱਕ ਕਰਨ ਤੋਂ ਬਾਅਦ ਦੇ ਵਿੱਚ AC ਨੂੰ ਥੱਲੇ ਉਤਾਰਾਂਗੇ। LG AC ਦੇ ਵਿੱਚ ਨਾ ਸਭ ਤੋਂ ਵੱਡੀ ਇਹ ਸੁੱਖ ਹੁੰਦਾ ਹੈ ਕਿ ਇਹਦੇ ਜਿਹੜੇ ਜੈਕ ਏ PCB ਵਾਲੇ, ਉਹ ਨਿਕਲ ਜਾਂਦੇ ਤੇ PCB ਨੂੰ ਥੱਲੇ ਮਤਲਬ ਬਾਹਰ ਕੱਢ ਕੇ ਆਪਾਂ ਸਰਵਿਸ ਕਰ ਲੈਂਦੇ ਹਾਂ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਸਰਕਟ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੁਣ ਆਪਾਂ AC ਦੀ PCB ਉਤਾਰ ਕੇ ਤੇ AC ਨੂੰ ਬਾਹਰ ਕੱਢ ਕੇ ਲੈ ਆਏ ਹਾਂ। ਬਾਹਰ ਓਪਨ ਦੇ ਵਿੱਚ ਆਪਾਂ AC ਨੂੰ ਰੱਖ ਲਿਆ ਤੇ ਹੁਣ ਜਿੰਨੇ ਵੀ ਇਹਦੇ ਨਟ ਲੱਗੇ ਹੋਏ ਸੀ, ਸਾਰੇ ਖੋਲ੍ਹ ਦੇਵਾਂਗੇ ਤੇ ਇਹਦੇ ਜਿਹੜੇ ਸਾਰੇ ਕਵਰ ਉਹ ਉਤਾਰ ਦੇਵਾਂਗੇ, ਤਾਂ ਜੋ ਜਿਹੜੀ ਸਰਵਿਸ ਹੈ ਨਾ, ਸਹੀ ਤਰੀਕੇ ਨਾਲ ਹੋ ਜਾਏਗੀ।
ਕਿਵੇਂ ਆ? ਠੀਕ ਆ? AC ਨਵਾ ਦੇਣਾ ਤੁਹਾਡਾ ਅੱਜ। AC ਨਵਾ ਦਈਏ?
ਸ਼ਾਬਾਸ਼। ਕੋਈ ਨਾ ਵਿੰਗਾ ਕਰ ਦੇ। ਦੂਰ ਹੋ ਕੇ ਮਾਰ, ਦੂਰ ਹੋ ਕੇ, ਪਿੱਛੇ ਹੋ ਕੇ। ਸ਼ਾਬਾਸ਼। ਖੁਸ਼ ਹੁਣ? ਬਸ। ਲਿਆ ਹੁਣ ਦੇ ਦੇ। ਦੇ ਦੇ ਹੁਣ ਬਸ। ਐਡੀ ਛੇਤੀ ਇੰਜੀਨੀਅਰ ਨਾ ਬਣ। ਦੇ ਦੇ। ਉਹ ਬਸ। ਫੇਰ ਦੇ ਦਾਂਗੇ ਤੈਨੂੰ। ਹੈਂ? ਹੋਰ? ਲੈ ਫਿਰ। ਲੈ। ਭਾਈ ਬੜੀ ਦੂਰ ਜਾਣਾ ਈ। ਚੱਲ ਮਾਰ ਹੁਣ। ਚੱਲ। ਚੱਲ ਬਸ ਕਰ, ਦੇ ਦੇ ਹੁਣ। ਦੇ ਦੇ ਪੁੱਤੂ। ਦੇ ਦੇ। Thank you help ਕਰਨ ਵਾਸਤੇ।
ਇਸ ਵਿੰਡੋ AC ਦੀ ਸਰਵਿਸ ਵਾਲਾ ਕੰਮ ਕੰਪਲੀਟ ਹੋ ਗਿਆ। ਇੱਕ ਸਮੱਸਿਆ ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਸੀ ਕਿ AC ਦੇ ਵਿੱਚ ਨਾ ਬਹੁਤ ਜ਼ਿਆਦਾ ਬਰਫ਼ ਜੰਮ ਜਾਂਦੀ ਸੀ, ਉਹ ਵੀ ਆਪਾਂ ਇਹਦੀ ਸਮੱਸਿਆ ਓਕੇ ਕਰ ਦਿੱਤੀ ਹੈ। ਤੇ ਹੁਣ ਆਪਾਂ ਦੂਸਰੇ ਘਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਲੋਇਡ ਕੰਪਨੀ ਦੇ ਦੋ AC ਲੱਗੇ ਆ। ਇਸ AC ਦੀ ਪਾਈਪ ਅੰਡਰਗਰਾਉਂਡ ਆਉਂਦੀ ਹੈ ਤੇ ਇਹਦਾ ਸਾਰਾ ਕਵਰ ਜਿਹੜਾ ਕਿਸੇ ਬੰਨੇ ਕੋਈ ਵੀ ਲੌਕ ਨਹੀਂ ਪਿਆ ਹੈਗਾ, ਸਾਰਾ ਢਾਂਚਾ ਹੀ ਇਹਦਾ ਹਿਲਦਾ ਪਿਆ ਹੈਗਾ। ਤੇ ਦੂਜੇ ਬੰਨੇ ਹੁਣ ਇਹਦੀ ਆਪਾਂ ਸਰਵਿਸ ਵੀ ਕਰਨੀ ਆ ਤੇ ਸਾਰੇ ਆਪਾਂ ਇਹਦੇ ਇੱਕ ਵਾਰੀ ਕਵਰ ਉਤਾਰ ਲੈਂਦੇ ਆ। ਤੇ ਹੁਣ ਕਵਰ ਉਤਾਰੇ ਆ ਤੇ ਵਿਚਲੇ ਬੰਨੇ ਤੁਸੀਂ ਦੇਖੋ, ਆਹ ਸਾਰੇ ਜਿਹੜੇ ਆ ਜਿੰਨੇ ਵੀ ਆ ਵਾਇਰ ਉਵੇਂ ਹੀ ਛੱਡੀਆਂ ਹੋਈਆਂ, ਕਿਸੇ ਬੰਨੇ ਕੋਈ ਨਟ ਨਹੀਂ ਲੱਗਾ, ਕੁਛ ਨਹੀਂ, ਸਾਰਾ ਓਪਨ ਹੀ ਪਿਆ ਹੈਗਾ। ਬਾਕੀ ਆਪਾਂ ਇਹਨੂੰ ਕੋਸ਼ਿਸ਼ ਕਰਾਂਗੇ ਸਰਵਿਸ ਦੇ ਨਾਲ ਨਾਲ ਚਲੋ ਇਹਦੀ ਸੈਟਿੰਗ ਵੀ ਕਰ ਦਾਂਗੇ। ਅੰਡਰਗਰਾਉਂਡ ਪਾਈਪ ਹਮੇਸ਼ਾ AC ਵਾਲੇ ਬੰਦੇ ਤੋਂ ਪਵਾਓ, ਚਾਹੇ ਤੁਹਾਡੇ ਕਿਸੇ ਵੀ ਏਰੀਆ ਦਾ ਹੋਵੇ। ਤੇ ਇੱਧਰਲੇ ਬੰਨੇ ਆਹ ਚੂਹੇ ਨੇ ਵੀ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਕਰ ਦਿੱਤਾ ਆ। ਸਾਰੀ ਪਾਈਪਾਂ ਦੇ ਉੱਪਰੋਂ ਇੰਸੂਲੇਸ਼ਨ ਵੀ ਕੱਟੀ ਹੋਈ ਆ। ਤੇ ਜਿਹੜੀ ਪਾਣੀ ਵਾਲੀ ਪਾਈਪ ਹੈ ਨਾ, ਇਹਦੀ ਵੀ ਸਹੀ ਸੈਟਿੰਗ ਨਹੀਂ ਹੈਗੀ। ਪਾਈਪ ਜਿਹੜੀ ਉਹ ਰੋਂਗ ਰੱਖੀ ਗਈ ਤਾਂ ਜਾਂ ਉਧਰ ਦੀ ਘੁਮਾ ਕੇ ਪਾਈਪ ਹੀ ਕਰਨੀ ਪੈਂਦੀ ਹੈਗੀ ਆ। ਇੱਦਾਂ ਦੀ ਸੈਟਿੰਗ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਬੁਰੀ ਲੱਗਦੀ ਆ। ਹੁਣ ਆਪਾਂ ਇਸ AC ਦੀ ਉੱਪਰ ਹੀ ਸਰਵਿਸ ਕਰਨੀ ਹੈਗੀ ਆ, ਕਿਉਂਕਿ ਇੰਨੀ ਜ਼ਿਆਦਾ ਇਹਦੇ ਵਿੱਚ ਡਸਟ ਨਹੀਂ ਹੈਗੀ ਤੇ ਉੱਪਰਲੇ ਬੰਨੇ ਆਪਾਂ ਇਹਦੀ ਸਰਵਿਸ ਦਾ ਕੰਮ ਕੰਪਲੀਟ ਕਰ ਰਹੇ ਹਾਂ।
ਖਤਰਨਾਕ ਪੌੜੀ ਤੋਂ ਚੜ੍ਹ ਕੇ ਤੀਜੀ ਮੰਜ਼ਿਲ ਤੇ ਆਪਾਂ ਪਹੁੰਚ ਗਏ। ਇੱਧਰ ਵੇਖੋ, ਇਹ ਛੱਤ ਤੇ ਜਿੱਥੋਂ ਸਾਰਾ ਪਿੰਡ ਦਿਖਦਾ। ਕਿੱਡਾ ਸੋਹਣਾ ਸ਼ਾਨਦਾਰ ਪਿੰਡ ਹੈ ਨਾ, ਵੇਖੋ ਨਜ਼ਾਰੇ ਬੋਪਾਰਾਏ ਪਿੰਡ ਦੇ। ਸ਼ਾਮ ਦਾ ਟਾਈਮ ਹੈ, ਅਜੇ ਕਾਫੀ ਜ਼ਿਆਦਾ ਆਪਣਾ ਕੰਮ ਕਰਨ ਵਾਲਾ ਪਿਆ। ਇੱਕ ਉਹ ਲਾਈਟ ਦਾ ਲੱਗਾ, ਉਹ ਵੀ ਸਰਵਿਸ ਕਰਨਾ। ਇੱਧਰ ਵੇਖੋ ਸ਼ਾਨਦਾਰ ਵਿਊ। ਇੱਧਰ ਲੱਗਦਾ ਪ੍ਰੋਗਰਾਮ ਹੈ ਕੋਈ। ਤੇ ਆਹ ਲਾਈਟ ਦਾ ਪਾਈਪਾਂ ਇੱਧਰ ਪਈਆਂ ਹੋਈਆਂ ਨੇ, ਇੱਧਰ ਪਤਾ ਨਹੀਂ ਕਦੋਂ ਲਾਉਣਾ ਹੈਗਾ। ਪਰ ਆਹ ਜਿਹੜੀ ਫਿਟਿੰਗ ਹੈ ਨਾ, ਥੋੜ੍ਹਾ ਜਿਹਾ ਗਲਤ ਹੋਇਆ ਪਿਆ ਕੰਮ। ਚਲੋ, ਆਪਾਂ ਕਿਸੇ ਤੋਂ ਕੀ ਲੈਣਾ, ਆਪਾਂ ਆਪਣਾ ਕੰਮ ਕਰਨਾ ਤੇ ਗਾਂਹ ਤੁਰਦੇ ਬਣਨਾ। ਇੱਧਰੋਂ ਦੀ ਆਈ ਸਾਰੀ ਪਾਈਪ, ਅੰਡਰਗਰਾਉਂਡ ਹੀ ਹੈ। ਲਿਆ, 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 ਫੜਾ। ਬੱਲੇ। ਲਾ ਤੀ ਤਾਰ? ਪਹੁੰਚ ਗਈ? ਪਹੁੰਚ ਜਾਏਗੀ। ਚੱਲ ਜੀ। ਇਹ ਥੱਲੇ ਨੂੰ ਸੁੱਟ ਦੇ। ਚੱਲ ਜੀ ਕੰਮ। ਹਾਂ।
ਅੱਛਾ।
ਕਸ਼ਟ ਹੁਣ ਚੱਲਣਾ ਪੈਣਾ।
ਨਹੀਂ, ਇੱਕ ਟੂਟੀ ਵੀ ਚਾਹੀਦੀ ਹੈ। ਥੱਲੇ ਸਗੋਂ ਇੰਨੇ ਬੋਰਡ।
ਇਸ ਆਊਟਡੋਰ ਦਾ ਸਰਵਿਸ ਵਾਲਾ ਕੰਮ ਸਾਰਾ ਕੰਪਲੀਟ ਹੋ ਗਿਆ। ਪੂਰਾ ਗੋਰਾ ਚਿੱਟਾ ਏਸੀ ਨਿਕਲ ਆਇਆ। ਕਵਰ ਆਪਾਂ ਇਹਦੇ ਲਗਾ ਦਿੱਤੇ ਆ। ਹੁਣ ਵਾਰੀ ਆ ਗਈ ਆ ਦੂਜੇ ਆਊਟਡੋਰ ਦੀ। ਉੱਪਰ ਆਏ ਹੋਏ ਆ ਤੇ ਆਊਟਡੋਰ ਹੁਣ ਇਹਨਾਂ ਦੇ ਦੋਵਾਂ ਦੇ ਕਰ ਜਾਂਗੇ ਤੇ ਥੱਲੇ ਵਾਲਾ ਇਨਡੋਰ ਉਹ ਬਾਅਦ ਦੇ ਵਿੱਚ ਕਰ ਦੇਵਾਂਗੇ। ਡਸਟ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਫਸੀ ਹੋਈ ਹੈ। ਦੂਜੇ ਆਊਟਡੋਰ ਦੀ ਵੀ ਸਰਵਿਸ ਵਾਲਾ ਕੰਮ ਕੰਪਲੀਟ। ਇਹ ਵੀ ਐਂ ਪੂਰਾ ਗੋਰਾ ਚਿੱਟਾ ਨਿਕਲ ਆਇਆ, ਜਿਵੇਂ ਪਾਰਲਰ ਤੋਂ ਹੋ ਕੇ ਆਇਆ ਹੁੰਦਾ। ਤੇ ਹੁਣ ਵਾਰੀ ਆ ਗਈ ਹੈ ਦੂਜੇ ਇਨਡੋਰ, ਹੇਠਲੇ ਬੰਨੇ ਜਿਹੜਾ ਇਹਦਾ ਇਨਡੋਰ ਹੈ, ਇਹਦੀ ਵੀ ਆਪਾਂ ਸਰਵਿਸ ਕਰਦੇ ਪਏ ਹਾਂ। ਇਹਦੇ ਵਿੱਚ ਵੀ ਮਿੱਟੀ ਹੈਗੀ ਆ, ਪਰ ਇਹਦੀ ਇੰਨੀ ਕੁ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਵੀ ਆਪਾਂ ਨੂੰ ਇਹਨੂੰ ਵੀ ਥੱਲੇ ਉਤਾਰਨਾ ਪਵੇ। ਤੇ ਇੱਧਰਲੇ ਬੰਨੇ ਪਾਣੀ ਵੇਖੋ ਕਿੰਨਾ ਜ਼ਿਆਦਾ ਡਸਟ ਦੇ ਨਾਲ ਮਿਕਸ ਹੋ ਕੇ ਆ ਰਿਹਾ ਹੈਗਾ।
ਆਹ ਚੀਜ਼ ਵੇਖ ਕੇ ਨਾ ਬੜੀ ਹੈਰਾਨੀ ਜਿਹੀ ਹੋ ਰਹੀ ਹੈਗੀ ਆ, ਕਿਉਂਕਿ ਛਿਪਕਲੀ ਜਿਹੜੀ ਹੈ ਨਾ ਪਾਣੀ ਪੀਤੀ ਜਾਂਦੀ। ਜਦੋਂ ਦਾ ਮੈਂ ਏਸੀ ਸਰਵਿਸ ਕਰਦਾ ਤੇ ਡਰਦੀ ਵੀ ਨਹੀਂ ਹੈਗੀ, ਤੇ ਜਿੰਨਾ ਪਾਣੀ ਆ ਰਿਹਾ ਹੈਗਾ ਤੇ ਨਾਲ ਦੀ ਨਾਲੇ ਪਾਣੀ ਪੀਤੀ ਜਾਂਦੀ ਹੈਗੀ ਹੈ। ਪਤਾ ਨਹੀਂ ਵਿਚਾਰੀ ਨੂੰ ਕਿੰਨੀ ਕੁ ਪਿਆਸ ਲੱਗੀ ਹੋਈ ਆ। ਤੇ ਜਿੰਨਾ ਟਾਈਮ ਆਪਾਂ ਇਨਡੋਰ ਖੋਲ੍ਹਿਆ, ਜਦੋਂ ਦੀ ਤਰਪਾਲ ਪਾਈ ਹੋਈ ਆ, ਇਹ ਬਸ ਇਸੇ ਤਰ੍ਹਾਂ ਹੀ ਆ। ਜਿਹੜੀ ਸਾਈਡ ਤੋਂ ਜੇ ਇੱਕ ਵਾਰੀ ਥੋੜ੍ਹਾ ਜਿਹਾ ਸਾਈਡ 'ਤੇ ਜਾਂਦੀ ਹੈ, ਜੇ ਮੈਂ ਤਰਪਾਲ ਲਾਹੁਣਾ ਹੈਗਾ, ਤੇ ਉਸ ਤੋਂ ਬਾਅਦ ਵਿੱਚ ਫੇਰ ਮਾੜਾ ਜਿਹਾ ਦਾਅ ਜਿਹਾ ਮਾਰ ਕੇ ਨਾ ਤੇ ਫੇਰ ਆ ਜਾਂਦੀ ਆ। ਹੁਣ ਇੱਧਰਲੇ ਬੰਨੇ ਆਪਾਂ ਸਰਵਿਸ ਜਿਹੜੀ ਇਹਦੀ ਕੰਪਲੀਟ ਕਰੀ ਜਾਂਦੇ ਹੈਗੇ ਆ, ਪਰ ਛਿਪਕਲੀ ਹੁਣ ਉਤਲੇ ਬੰਨੇ ਦੀ ਹੋ ਕੇ ਆ ਗਈ। ਇੱਥੇ ਵੇਖੋ, ਆਹ ਤਰਪਾਲ ਨੂੰ ਮੂੰਹ ਲਾ ਲਾ ਕੇ ਤੇ ਇੱਧਰੋਂ ਪਾਣੀ ਪੀਤੀ ਜਾਂਦੀ ਹੈਗੀ ਆ। ਬਾਕੀ ਤਾਂ ਹੀ ਕਹਿੰਦੇ ਹੈਗੇ ਆ ਨਾ, ਇਹ ਬਹੁਤ ਖਤਰਨਾਕ ਹੁੰਦੀਆਂ, ਜਿਵੇਂ ਕਹਿ ਦਈਏ ਵੀ ਜੇ ਦੁੱਧ ਦੇ ਵਿੱਚ ਜਾਂ ਕੋਈ ਬਰਤਨਾਂ ਦੇ ਵਿੱਚ ਇੱਦਾਂ ਇਹ ਜੀਭਾਂ ਮਾਰ ਮਾਰ ਕੇ ਤੇ ਇੱਦਾਂ ਦੇ ਬਾਅਦ ਦੇ ਵਿੱਚ ਜਿਹੜੀ ਇਹ ਲਾਰ ਛੱਡਦੀ, ਜਿਹੜਾ ਇਨਸਾਨ ਵਾਸਤੇ ਬਹੁਤ ਹੀ ਜ਼ਿਆਦਾ ਘਾਤਕ ਸਿੱਧ ਹੋ ਜਾਂਦਾ ਹੈਗਾ। ਤੇ ਆਹ ਵੇਖੋ, ਹੁਣ ਇਹ ਪਾਣੀ ਉਦੋਂ ਦਾ ਪੀਤੀ ਜਾਂਦੀ ਆ, ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ। ਉਸ ਤੋਂ ਬਾਅਦ ਵਿੱਚ ਨਾ ਸਾਈਜ਼ ਵੀ ਪੂਰੀ ਭਕਾਨੇ ਤਰ੍ਹਾਂ ਫੁੱਲ ਗਈ ਸੀਗੀ ਪਾਣੀ ਪੀ ਪੀ ਕੇ। ਇਸ ਏਸੀ ਦੀ ਵੀ ਸਰਵਿਸ ਵਾਲਾ ਕੰਮ ਕੰਪਲੀਟ ਹੋ ਗਿਆ। ਅੱਜ ਆਪਾਂ ਪਹੁੰਚੇ ਸੀ ਪਿੰਡ ਬੋਪਾਰਾਏ, ਜਿਹੜਾ ਕਿ ਮਾਝੇ ਦੀ ਧਰਤੀ ਤੇ ਆ। ਵੀਡੀਓ ਪਸੰਦ ਆਈ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ।